ਪਾਰਤ ਕਰਨਾ ਸਟੋਰ ਤੇ ਦੁਕਾਨ ਆਪਣੀ ਜੀ ਚੋਰੀ ਕਦੋਂ ਹੋਈ ਤੁਹਾਨੂੰ ਕਦੋਂ ਪਤਾ ਲੱਗਿਆ ਇਹ ਸਾਨੂੰ ਸਵੇਰੇ ਪਤਾ ਲੱਗਿਆ ਜੀ ਤਕਰੀਬਨ 7:30 ਵਜੇ ਪਤਾ ਲੱਗਿਆ ਸਾਨੂੰ ਫੋਨ ਆਇਆ ਵੀ ਛੱਟ ਤਕਰੀਬਨ ਚੱਕੇ ਹੋਏ ਨੇ ਤੁਸੀਂ ਕੀ ਦੇਖਿਆ ਆ ਕੇ ਅਸੀਂ ਦੇਖਿਆ ਵੀ ਛੱਟ ਦੋਲੇ ਲੋਕ ਤੋੜੇ ਪਏ ਨੇ ਤੇ ਛੱਟ ਵੀ ਉੱਚਾ ਚੱਕਿਆ ਹੋਇਆ ਸੀ ਤੇ ਅਸੀਂ ਫਿਰ ਉਦੋਂ ਬਾਅਦ ਆ ਦੇਖਿਆ ਅੰਦਰੋਂ ਥੱਲੇ ਵਗੈਰਾ ਸਾਰਾ ਕੁਝ ਤੋੜੇ ਹੋਏ ਤੇ ਜੋ ਕੈਸ਼ ਸੀ ਮਤਲਬ ਕਿ 5000 ਦੇ ਲਗਭਗ ਉਹ ਲੈ ਗਏ ਨੇ ਤੇ ਕਾਫੀ ਸਾਰਾ ਸਮਾਨ ਅਸੀਂ ਚੈੱਕ ਕਰਿਆ ਵੀ ਉਹ ਪਾ ਕੇ ਲੈ ਗਏ ਉਹਦੇ ਵਿੱਚ ਬਾਕੀ ਹੋਰ ਸਮਾਨ ਜਿਹੜਾ ਕੀਮਤੀ ਆ ਅਸੀਂ ਉਹ ਚੈੱਕ ਕਰ ਰਹੇ ਹਾਂ ਕੀ ਕੀ ਸਮਾਨ ਆ ਕੀਮਤੀ ਜਿਹੜਾ ਕੀਮਤੀ ਜਿਸ ਤਰ੍ਹਾਂ ਹਾ ਟਾਈਡ ਸਰਫ ਦੇ 8 8 ਕਿਲੋ ਵਾਲੇ ਤੇ ਉਧਰੋਂ ਜਿਹੜਾ ਆਪਣੇ ਇੱਧਰ ਆ ਜੋ ਵੀ ਇੱਧਰ ਸਮਾਨ ਪਿਆ ਸੀ ਉਹਦੇ ਵਿੱਚੋਂ ਕਾਫੀ ਪਾ ਕੇ ਲੈ ਗਏ ਬਾਕੀ ਅਸੀਂ ਅਜੇ ਚੈੱਕ ਕਰ ਰਹੇ ਹਾਂ ਮਤਲਬ ਕਿ ਕਿੰਨਾ ਕੁ ਸਮਾਨ ਕੋਈ ਗਣਾ ਕਿਉਂ ਵੀ ਲੈ ਗਏ ਹਾਂ ਉਹ ਵੀ ਲੈ ਗਏ ਚੱਕ ਕੇ ਜੀ ਅਜੇ ਅਸੀਂ ਕੈਮਰਾ 'ਚ ਦੇਖ ਰਹੇ ਹਾਂ ਵੀ ਕਿੰਨਾ ਕੁ ਮਤ ਰੱਖੇ ਕੀ ਸਮਾਨ ਦਾ ਐਸਟੀਮੇਟ ਕਿੰਨਾ ਕੁ ਆ ਕੀ ਸਮਾਨ ਦਾ ਐਸਟੀਮੇਟ ਆ ਜੇ ਜਿਹਨੀਆਂ ਦਾ ਸਾਰਾ ਪ੍ਰੋਪਰ ਨਹੀਂ ਦੇਖ ਲੈਂਦੇ ਉਹਨੀਆਂ ਦਾ ਐਸਟੀਮੇਟ ਲਾਉਣਾ ਹੁੰਦਾ ਉਹ ਕਿਉਂ ਨੇ ਕੈਮਰੇ ਵੀ ਤੋੜੇ ਤੋੜੇ ਕੈਮਰਾ ਬਾਹਰਲਾ ਜਿਹੜਾ ਬਾਹਰਲਾ ਕੈਮਰਾ ਬਾਹਰਲਾ ਕੈਮਰਾ ਉਹਨਾਂ ਨੇ ਪਹਿਲਾਂ ਤੋੜਤਾ ਜੀ ਉਹ ਐ ਨਹੀਂ ਹੁਣ ਪਤਾ ਵੀ ਕਦ ਨਾਲ ਤੋੜੇ ਉਹਨਾਂ ਨੇ ਖਪਰੇ ਜੇ ਦੀ ਉਹਨਾਂ ਲਵੇ ਤੇ ਲੋਕ ਵੀ ਉਹਦੇ ਨਾਲੇ ਤੋੜੇ ਨੇ ਕਿੰਨੇ ਜਣੇ ਸੀ ਸੀਸੀ ਦੀ ਵਿੱਚ ਨਿਕੇ ਤਾਂ ਇਹ ਚ ਸਾਨੂੰ 2 ਜਣੇ ਤਾਂ ਅੰਦਰ ਬੜੇ ਨੇ ਇੱਕ ਜਣਾ ਬਾਹਰ ਮੋਟਰਸਾਈਕਲ ਤੇ ਖੜਾ ਸੀ ਤੇ ਜਿਹੜਾ ਮੋਟਰਸਾਈਕਲ ਦੀ ਉਹ ਪਾਲਸਰ ਲੱਗਿਆ ਦੇਖਣ ਦੇ ਵਿੱਚ ਕੰਪੂਸੀ ਕੀ ਮਾਰ ਕਰ ਲੱਗਦਾ ਸੀ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਵੀ ਦੇਖੋ ਇੱਥੇ ਨਾਪੇ ਦੇ ਵਿੱਚ ਦਿਨੋਂ ਦਿਨ ਬਹੁਤ ਸਾਰੀਆਂ ਚੋਰੀਆਂ ਹੋ ਰਹੀਆਂ ਨੇ ਤੇ ਇਹਨਾਂ ਤੇ ਕੰਟਰੋਲ ਨਹੀਂ ਪਾਇਆ ਜਾ ਰਿਹਾ ਤੇ ਇਹਦੇ ਵਿੱਚ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਵੀ ਇਹਨਾਂ ਚੋਰੀਆਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਨੇ ਉਹਨਾਂ ਤੇ ਕੰਟਰੋਲ ਕਰਿਆ ਜਾਵੇ ਤੇ ਪ੍ਰਸ਼ਾਸਨ ਵੱਧ ਤੋਂ ਵੱਧ ਇਸ ਵੱਲ ਧਿਆਨ ਦੇਵੇ ਆਮ ਬੈਕਟਰੀਆਂ ਚੁਰਬੇ ਜਾਂਦੀਆਂ ਨੇ ਲੇਡੀਜ਼ ਦੇ ਮੋਬਾਈਲ ਵਗੈਰਾ ਮਿਠਾ हां ਉਹਦੇ ਵਿੱਚ ਹੁਣ ਕੋਈ ਵੀ ਸੇਫ ਨਹੀਂ ਦਿਸ ਰਿਹਾ ਅੱਜ ਦੇ ਉਹਦੇ ਵਿੱਚ ਸਮੇਂ ਦੇ ਵਿੱਚ ਕਿਉਂਕਿ ਜਿਹੜੇ ਨਸ਼ੇੜੀ ਨੇ ਬਹੁਤ ਵੱਧ ਚੁੱਕੇ ਨੇ ਨਸ਼ਾ ਪਹੁੰਚ ਚੱਕਿਆ ਉਹਦੇ ਕਰਕੇ ਚੋਰੀਆਂ ਹੋ ਰਹੀਆਂ ਨੇ ਤੇ ਇਹਦੇ ਵਾਰ ਅਸੀਂ ਇਹੀ ਕਹਿਣੇ ਆ ਵੀ ਪੂਰਾ ਧਿਆਨ ਦਿੱਤਾ ਜਾਵੇ ਦੇਖੋ ਪ੍ਰਸ਼ਾਸਨ ਹੀ ਕਰ ਸਕਦਾ ਆਮ ਵਿਅਕਤੀ ਇਹਦੇ ਵਿੱਚ ਕੋਈ ਕੁਝ ਨਹੀਂ ਕਰ ਸਕਦਾ ਜੇ ਕੈਮਰਾ ਹੁੰਦੇ ਫਿਰ ਤਾਂ ਸਾਨੂੰ ਐਂਦੀ ਵੀ ਸਵੇਰੇ 5 6 ਵਜੇ ਹੋਈਆ ਚੋਰੀ ਜਾਂ ਹੋਰ ਤੇ ਕੈਮਰੇ ਤੋਂ ਪਤਾ ਲੱਗਿਆ ਵੀ ਇਹ ਤਾਂ ਰਾਤ ਨੂੰ મતਲਬ ਕਿ ਸਵਾ 1 ਡੇਢ ਵਜੇ ਦੇ ਕਰੀਬ મતਲਬ ਕਿ ਉਸ ਟਾਈਮ ਦੀ ਵਾਰਦਾਤ ਹੈ ਸਾਡੇ ਬਹੁਤ ਹੀ ਨੇੜੇ ਇੱਕ ਪਾਰਕ ਹੈ ਬਣਿਆ ਹੋਇਆ ਜੋ ਵੀ ਹੈਗਾ ਤੇ ਉੱਥੇ ਨਸ਼ੇੜੀਆਂ ਦਾ ਕੋਈ ਅੰਤ ਨਹੀਂ ਵੀ ਕਿੰਨੇ ਕਿੰਨੇ ਮਤਲਬ ਕਿ 20 20 10 10 15 15 ਨਸ਼ੇੜੀ ਮਤਲਬ ਕਿ ਆਮ ਉੱਥੇ ਤੁਰੇ ਫਿਰੇ ਰਾਤ ਨੂੰ ਤੁਰਦੇ ਫਿਰਦੇ ਦੇਖੇ ਜਾ ਸਕਦੇ ਦੁਕਾਨ ਸਾਡੀ ਪਟਿਆਲਾ ਵੇਕਲੀ ਦੇ ਨਾਂ ਤੇ ਕੀ ਹੋਇਆ ਤੁਹਾਨੂੰ ਕਿਵੇਂ ਪਤਾ ਲੱਗਿਆ ਸਵੇਰੇ 7 ਵਜੇ ਦੀ ਫੋਨ 7 ਵਜੇ ਦੀ ਗੱਲ ਹੈ ਸਾਡੇ ਇੱਧਰ ਕੋਈ ਕੁੜੀ ਇੱਧਰ ਸੈਰ ਕਰਨ ਜਾ ਰਹੀ ਸੀ ਉਹਨੇ ਸਾਨੂੰ ਆ ਕੇ ਗਾਹ ਪਾਇਆ ਦੱਸਿਆ ਕਿ ਸਾਡਾ ਸ਼ਟਰ ਪਟਿਆ ਹੋਇਆ ਸੀ ਮੁੰਡੇ ਰੰਗੇ ਹੋਏ ਸੀ ਅੰਦਰ ਉਨੇ ਗਾ ਪਾਇਆ ਕਿ ਸਾਡੀ ਦੁਕਾਨ ਚ ਕਦੇ ਨਹੀਂ ਬੜੇ ਹੋਇਆ ਤੁਸੀਂ ਉਹ ਗਾ ਪਾਨ ਕਰਕੇ ਉਹ ਬੰਦੇ ਭੱਜੇ ਤੋਂ ਦੁਕਾਨ ਚ ਤੁਸੀਂ ਕੀ ਦੇਖਿਆ ਤੁਸੀਂ ਅਸੀਂ ਦੇਖਿਆ ਸਾਡਾ ਸ਼ਟਰ ਪਟਿਆ ਪਿਆ ਸੀ ਸਮਾਨ ਬਾਹਰ ਤੱਕ ਕਿੰਡਿਆ ਪਿਆ ਸੀ ਅਗੀ ਬਾਹਰ ਤੱਕ ਕਿੰਡਿਆ ਪਿਆ ਸੀ ਜਾਨੇ ਆ ਕੇ ਜਿਉਂ ਪਤਾ ਲੱਗੇ ਸਾਡੇ ਇੱਕ ਸਾਹਮਣੇ ਦੁਕਾਨ ਉੱਥੇ ਵੀ ਚੋਰੀ ਕਰੀਏ ਇੱਧਰ ਵੀ ਚੋਰੀ ਕਰੀਏ ਅਸਤਾ ਆਪਣਾ ਸਮਾਨ ਸੰਭਲ ਤੇ ਬਹਿ ਗਏ ਅਨਸਰ ਦੋ ਦੁਕਾਨਾਂ ਦੇ ਚੋਰੀ ਹੋਈ ਆ ਸੇਮ ਆਪੋਜੀਟ ਦੁਕਾਨਾਂ ਨੇ ਕਿੰਨੇ ਕਿ ਕੁਝ ਸਮਾਨ ਲੈ ਲਿਆ ਸਾਡਾ ਅੰਦਰ ਵਾਟਨ ਤੋਂ ਪਤਾ ਲੱਗਿਆ ਜਿਵੇਂ ਗੱਲੇ ਛੱਤ 'ਤੇ 10000 ਰੁਪਏ ਪਿਆ ਸੀ ਉਹ ਲੈ ਕੇ ਚਾਕ ਕੇ ਬਾਕੀ ਸਾਰਾ ਦੁਕਾਨ ਦੇ ਅੰਦਰ ਸਮਾਨ ਸਾਡਾ ਖੜਿਆ ਹੋਇਆ ਸ਼ਟਰ ਪਟਿਆ ਹੋਇਆ ਖੁੱਲ ਨਹੀਂ ਰਿਹਾ ਅੰਦਰ ਬੜਾਂਗੇ ਸ਼ਟਰ ਵਾਲਾ ਬੁਲਾਇਆ ਤਾਂ ਪਤਾ ਲੱਗੂਗਾ ਕਾफी ਨੁਕਸਾਨ ਹੋ ਗਿਆ ਮੰਗਦਾ ਹੁਣ ਦੇਖੋ ਫਰੇਈ ਹੋਈ ਆ ਹੁਣ ਇਹਨਾਂ ਨੂੰ ਫੜਿਆ ਜਾਵੇ ਹੋਰ ਤਾਂ ਕੀ ਮੰਗਾਂ ਸਾਡੀ ਹੁਣ ਚੈਨ ਨਾਲ ਸੋਈਏ ਉੱਠੀਏ ਇਹ ਚੀਜ਼ ਹੀ ਹੈ ਮੇਰੇ ਜੋੜ ਵੀ ਤੁਹਾਡੇ ਚੋਰੀਏ ਨਿਕਾ ਚਾਹੀਏ ਬਸ ਸਾਰਾ ਦਿਨ ਹੀ ਹੋ ਰਹੀਆਂ ਵੀਰ ਜੀ ਹਰ ਰੋ ਤੁਹਾਡੀਆਂ ਹੀ ਨਿਊਜ਼ਾਂ ਦੇਖਦੇ ਆਂ ਅਸੀਂ ਮੋਬਾਈਲ ਚੱਕਦੇ ਆਂ ਸਵੇਰੀ ਪਤਾ ਲੱਗਦਾ ਫਲਾਣੇ ਸ਼ਹਿਰ ਚ ਫਲਾਣੀ ਜਗ੍ਹਾ ਤੇ ਫਲਾਣੇ ਏਰੀਆ ਚ ਹੋ ਗਈ ਚੋਰੀ ਇੱਧਰ ਕੋਈ ਸੇਫ ਹੀ ਨਹੀਂ ਹੈਗਾ ਹੱਲ ਤੱਕ ਕੋਈ ਹੈ ਨਹੀਂ ਦੁਕਾਨਾਂ ਤੇ ਉਹਨਾਂ ਨੂੰ ਲੱਗਦਾ ਆਪ ਹੀ ਬੈਣਾ ਪਿਆ ਧਰੂ ਰਾਤ ਨੂੰ ਤੇਰੇ ਕੋਈ ਨਸ਼ੇੜੀਆਂ ਤੁਹਾਡਾ ਨਸ਼ੇੜੀਆਂ ਦਾ ਪਾਰਕ ਬਾਗ ਹੈਗਾ ਜੀ ਪਾਰਕ ਚ ਜਿੱਥੇ ਮਰਜੀ ਜਾਓ ਇੱਧਰ ਦਲਦੀ ਗੇਟ ਬਣਿਆ ਹੋਇਆ ਜਿੱਥੇ ਮਰਜੀ ਜਾਓ ਸਾਰੇ ਦਿਨ ਗਾ ਹੀ ਪਿਆ ਰਹਿੰਦਾ ਜਿਹਨੂੰ ਕੀ ਕੁਸਟੀ ਆ ਇਹ ਨਾ ਤੁਹਾਡਾ ਸੋਮਨਾ ਢੱਲ ਵਪਾਰ ਮੰਡਲ ਪ੍ਰਧਾਨ ਕਿ ਹੋਇਆ ਜੀ ਸ਼ਹਿਰ ਤੇ ਦੋ ਤਿੰਨ ਦੁਕਾਨਾਂ ਤੇ ਚੋਰੀਆਂ ਹੋਈਆਂ ਨੇ ਸ਼ਹਿਰ ਦੇ ਵਿੱਚ ਗੁੰਡਾਗਰਦੀ ਜਿਆਦਾ ਵਧੀ ਹੋਈ ਹੈ ਪੁਲਿਸ ਵਾਲੇ ਕੋਈ ਧਿਆਨ ਨਹੀਂ ਦੇ ਰਹੇ ਜੇ ਡੀਐਸਪੀ ਕੋਲ ਜਾਣੇ ਆ ਉਹ ਕਹਿੰਦਾ ਜੀ ਸਾਡੇ ਕੋਲ ਫੋਰਸ ਨਹੀਂ ਹੈ ਅੱਗੇ ਵੀ ਉਹਨਾਂ ਨੂੰ ਕਈ ਵਾਰੀ ਫੜ ਕੇ ਦਿੱਤਿਆਂ ਬੰਦੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਫੜ ਦੇਣਾਂ ਛੱਡ ਦਿੰਦੇ ਨੇ ਹੋਰ ਸ਼ਹਿਰ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਪੂਰੀ ਉਹ ਚੋਰੀਆਂ ਹੋਈਆਂ ਲਗਾਤਾਰ ਦਿਨ ਦੇ ਅੜੇ ਦੇ ਦਿਨ ਦੇ ਅੜੇ ਚੋਰੀਆਂ ਹੋ ਰਹੀਆਂ ਨੇ ਕੋਈ ਪੁੱਛ ਨਹੀਂ ਕੋਈ ਦੱਸ ਨਹੀਂ ਜੇ ਅਸੀਂ ਐਸਐਚਓ ਨੂੰ ਜਾ ਰਹੇ ਆ ਉਹ ਆਪਣਾ ਰੋਬ ਦਿਖਾਉਂਦਾ ਵੀ ਤੁਹਾਡੀ ਉਲਟਾ ਮੈਂ ਅੰਦਰ ਕਰਕੇ ਤੁਹਾਡੀ ਚਤੜ ਗਟੂਗਾ ਦੱਸੋ ਕੀ ਕਰਾਂਗੇ ਜੀ ਅਸੀਂ ਲੋਕ ਮੰਗੀ ਕਰਦੇ ਆ ਅਸੀਂ ਮੰਗੇ ਕਰਦੇ ਆ ਵੀ ਇਹਨਾਂ ਦੇ ਜਿਹੜਾ ਸਮਾਨ ਦੀ ਚੋਰੀ ਹੋਈ ਹੈ ਇਹਨਾਂ ਨੂੰ ਦਿੱਤਾ ਜਾਵੇ ਲੈ ਕੇ ਔਰ ਚੋਰ ਪਕੜੇ ਜਾਣ ਮਰੱਦੀ ਗੇਟ ਵੀ ਦੋ ਦੁਕਾਨਾਂ ਤੇ ਹੋਈ ਹੈ ਦਲਦਿਗੀਏ ਵੀ ਕਹਿ ਰਹੇ ਨੇ ਜੀ ਦੋ ਦੁਕਾਨਾਂ ਤੇ ਹੋਈ ਐ ਚੋਰੀ ਉਥੇ ਵੀ ਰੋਜ਼ ਹੀ ਤੇ ਮੇਰੇ ਖਿਆਲ ਰੋਜ਼ ਹੀ ਹੁੰਦੀ ਨੇ ਜੀ ਚੋਰੀਆਂ ਤਾਂ ਕੋਈ ਇੱਕ ਅੱਧਾ ਦਿਨ ਨਹੀਂ ਜਾਂਦਾ ਉਹ ਕਰਮਾਲਾ ਜਿਹੜਾ ਦਿਨ ਨਾ ਹੁੰਦੀ ਹੋਵੇ ਉਹੀ ਚੋਰ ਨੇ ਦੋ ਤਿੰਨ ਉਹਨਾਂ ਨੂੰ ਹੀ ਫੜ ਲੈਂਦੇ ਨੇ ਉਹਨਾਂ ਨੂੰ ਹੀ ਛੱਡ ਦਿੰਦੇ ਨੇ ਉਹਨਾਂ ਤੋਂ ਪੈਸੇ ਲੈ ਕੇ ਛੱਡਦੇ ਉਹਨਾਂ ਤੋਂ ਪੈਸੇ ਲੈ ਕੇ ਛੱਡਦੇ ਉਹੀ ਚੋਰ ਨੇ ਦੋ ਚਾਰ ਜੇ ਉਹਨਾਂ ਤੇ ਕਾਬੂ ਪਾਇਆ ਜਾਵੇ ਮੇਰੇ ਖਿਆਲ ਸ਼ਹਿਰ ਦੇ ਵਿੱਚ ਹੁੰਦੀ ਨਹੀਂ ਚੋਰੀ ਨਹੀਂ ਹੁੰਦੀ ਦੇਖਦਾ ਕੰਮ ਹੈ ਪੰਜਾਬ ਚਿਕਨ ਇਹ ਗੱਲ ਹੋਈ ਆ ਤੁਹਾਡੇ ਗਵਾਂਢ 'ਚ। ਉਹ ਗਵਾਂਢ 'ਚ ਇੱਥੇ ਚੋਰੀਆਂ ਹੋ ਗਈ ਤੁਹਾਨੂੰ ਉਹ ਪਰਦੇਸ 'ਚ ਹੋਈ ਹੈ ਇੱਧਰ ਹੋਈ। ਲੈਕਰੀ ਦੀ ਲਗਾਣ ਦੇ ਵਿੱਚ। ਇਹ ਮੰਗ ਕੀ ਕਰਦੇ ਹੋ? ਅਸੀਂ ਮੰਗ ਕਰਦੇ ਆ ਵੀ ਇਸ ਰਾਤ ਨੂੰ ਪੁਲਿਸ ਆਪਰੇ ਆਉਣਾ ਚਾਹੀਦਾ। ਪੁਲਿਸ ਅਗਸਤ ਕਰੇ ਰੱਦ ਨੂੰ। ਉਹ ਇੱਥੇ ਆਪਰਾਂ ਜਾਂਦਾ ਨਹੀਂ ਇੱਥੇ ਚੋਰੀਆਂ ਆਮ ਹੋ ਰਹੀਆਂ ਨੇ। ਆਮ ਲੋਕਾਂ ਜਿੰਦੇ ਬੰਨੇ ਜਾ ਰਹੇ ਨੇ। ਅਸੀਂ ਇਹ ਮੰਗ ਕਰਦੇ ਆ ਵੀ ਇਸ ਰਾਤ ਨੂੰ ਗਸ਼ਤ ਹੁਣੀ ਲਾਗਣੀ ਚਾਹੀਦੀ ਹੈ। ਇਹ ਚੋਰੀਆਂ ਤੇ ਇਚੇ ਦੰਤੇ ਹਾਰੇ ਚੋਰੀਆਂ ਹੁੰਦੀਆਂ ਨੇ ਲੇਡੀਜ਼ ਦੇ ਬੈਗ ਕੋਈ ਜਾਂਦੇ ਨੇ ਲੋਕ ਮੋਟਰਸਾਈਕਲਾਂ ਦੇ ਹੂਕਰਾ ਮਾਰਦੇ ਭੱਜੇ ਫਿਰ ਜਿਆਨ ਕੋਈ ਇੰਨੇ ਨੂੰ ਪੁੱਛਿਆ ਨਾ ਬਹਿ ਗਏ ਇਹ ਰੋਜ਼ਾਨਾ ਦਾ ਕੰਮ ਹੋ ਗਿਆ ਇੱਥੇ ਦਾ ਸੁਦਰਸ਼ਨ لال ਗੱਬਾ ਜੀ ਇਹਦੀ ਮੇਰੀ ਕਿਤਾਬਾਂ ਦੀ ਦੁਕਾਨ ਹੈ ਜੀ ਨਾਲੇ ਇੱਥੇ ਰਾਤ ਜੀ ਸਵੇਰ ਦੇ ਟਾਈਮ ਹੀ ਹੋਇਆ ਜਿਆਦਾ ਦਰਦਾ ਇਹ ਦੋ ਤਿੰਨ ਨੇ ਤਾਲੇ ਪੰਨੇ ਗਏ ਨੇ ਜੀ ਇੱਕ ਜੋਗਰ ਦੀ ਦੁਕਾਨ ਹੈ ਜੀ ਇੱਕ ਬਾਬਾ ਜੀ ਦੁਕਾਨ ਹੈ ਜੀ ਵਰਜੋਨ ਦੀ ਜੀ ਇੱਥੇ ਰੋਜ਼ੇ ਹੀ ਕੰਮ ਹੋ ਗਿਆ ਮੁੰਡੇ ਰੋਜ਼ ਇੱਥੇ ਆ ਕੇ ਖੜਦੇ ਨੇ ਜੀ ਆ ਸ਼ਾਮ ਨੂੰ ਇੱਥੇ ਮੇਲਾ ਲੱਗਿਆ ਹੁੰਦਾ ਜੀ ਮੁੰਡਿਆਂ ਦਾ ਇਹ ਐਂ ਲੱਗਦੇ ਨੇ ਨਸ਼ਾਈ ਮੁੰਡੇ ਨੇ ਚੋਰੀਆਂ ਚਾਰੀਆਂ ਰੋਜ਼ ਹੀ ਕਰਦੇ ਨੇ ਜੀ ਇਹਨਾਂ ਦੀ ਨੱਥ ਪਾਈ ਜਾਵੇ ਨਾ ਤੇ ਨਾਲੇ ਇੱਥੇ ਆਉਂਦੇ ਜਾਂਦੇ ਮੁੰਡੇ ਮੋਟਰਸਾਈਕਲਾਂ ਤੇ ਹੋਰਨ ਮਾਰਦੇ ਨੇ ਨਾਲੇ ਕੁੜੀਆਂ ਦੇ ਪਰਦ ਪੁਰਦ ਕੋ ਕੇ ਲੈ ਜਾਂਦੇ ਨੇ ਮੇਰਾ ਨਾਮ ਸੁਧੀਰ ਕੁਮਾਰਾ ਜੀ ਲੁਪਾਲ ਕੀ ਨਾਮ ਤੇ ਤੁਹਾਡੀ ਸ਼੍ਰੀ ਰਾਮ ਟ੍ਰੇਡਿੰਗ ਕੀ ਹੋਇਆ ਚੋਰੀ ਹੋ ਗਈ ਜੀ ਰਾਮ ਕੋਤਾ ਲੱਗਿਆ ਕਿ ਕਿੰਨੇ ਜਣੇ ਆਏ ਆ ਜੇ ਕੀ ਆ ਉਹ ਕੈਮਰੇ ਚ ਆ ਰਹੇ ਨੇ ਦੋ ਬੰਦੇ ਨੇ ਸਾਰਾ ਕੁਝ ਲੈ ਗਏ ਕੱਢ ਗਏ ਕੀ ਕੁਝ ਲੈ ਕੈਸ਼ ਹੈ ਸਮਾਨ ਹੈ ਸਾਰਾ ਲੈ ਕੈਸ਼ ਹੈ ਕੈਸ਼ ਤਾਂ ਜੀ ਫੌਂਸੀ ਖਾਸ ਜੀ 10ਾਂ ਦੇ ਨੋਟ 50 ਦੀ ਕਾਪੀ ਆ ਆਈਡੀਆ ਹੋਊਗਾ ਹੀ ਲੱਖ ਰੁਪਏ ਜੀ ਤੇ ਸਮਾਨ ਕੋਈ ਲੈ ਸਮਾਨ ਡਰਾਈ ਫੂਡ ਪਰਪਸ ਸਾਰਾ ਜੀ ਲੈ ਗਏ ਖਾਲੀ ਕਰ ਗਏ ਤੁਸੀਂ ਕੀ ਆ ਕੇ ਦੇਖਿਆ ਜਦੋਂ ਮੈਂ ਤਾਂ ਸਵੇਰੇ ਆਇਆ ਸੀ 8:30 ਮੇਰੇ ਸ਼ਟਰ ਖੁੱਲਾ ਸੀਗਾ ਜੀ ਅੰਦਰ ਆਇਆ ਤਾਂ ਚੋਰੀ ਹੋ ਗਈ ਤਾਂ ਤੁਹਾਨੂੰ ਵੀ ਨਹੀਂ ਇਨਫੋਰਮ ਮੈਨੂੰ ਮੇਰਾ ਟੈਂਪੋ ਲਾਂਦਾ ਜੀ ਤੁਰਤ ਜੀ ਸਮਾਨ ਰੱਖਣ ਬਾਹਰ ਉਹਨੇ ਫੋਨ ਕਰਿਆ ਵੀ ਤੂੰ ਸ਼ਟਰ ਖੋਲ੍ਹ ਅੰਦਰੋਂ ਮੈਂ ਕਿਹਾ ਮੈਂ ਤਾਂ ਨਾ ਆ ਰਿਹਾ ਜੀ ਮੈਂ ਹੋਰ ਜਗ੍ਹਾ ਦੀ ਭੱਜਿਆ ਜੀ ਹਾਂ ਪਤਾ ਲੱਗ ਗਿਆ ਹੁਣ ਕੀ ਮੰਗ ਕਰ ਰਿਹਾ ਮੰਗ ਤਾਂ ਹੀ ਹੈ ਜੀ ਕੋਈ ਫੜੇ ਜਾਂਦੀ ਬਸ ਹੋਰ ਕੀ ਪੁੱਛਦਾ ਪੁਲਿਸ ਨੂੰ ਪੁਲਸ ਤੋਂ ਤਾਂ ਕਾਕੇ ਅੱਛਾ ਕੀ ਕਹਿੰਦੇ ਹੋ ਮੌਕਾ ਦੇਖਣਾ ਆ ਰਿਹਾ